Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਨਵਾਂਸ਼ਹਿਰ ਦੇ ਚੰਡੀਗੜ੍ਹ ਰੋਡ ਤੇ JSFH Khalsa senior secondary school, ਜਿੱਥੇ ਅੱਜ ਯੂਥ ਫੁੱਟਬਾਲ ਵੈਲਫੇਅਰ ਕਲੱਬ registered Nawanshahr ਵੱਲੋਂ ਦੂਸਰੇ ਦਿਨ ਵਿੱਚ ਜਿਹੜਾ 19ਵਾਂ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਸ਼ਾਮਲ ਹੋਣ ਜਾ ਰਿਹਾ ਹੈ। ਇਹ ਟੂਰਨਾਮੈਂਟ 24 ਦਸੰਬਰ ਤੋਂ 29 ਦਸੰਬਰ ਤੱਕ ਜਿਹੜਾ ਚੱਲੇਗਾ, ਜਿਸ ਦੇ ਵਿੱਚ ਪਹਿਲਾ ਇਨਾਮ 51,000 ਦਾ ਹੈ ਤੇ ਇਸ ਟੂਰਨਾਮੈਂਟ ਦੇ ਬੈਸਟ ਪਲੇਅਰ ਨੂੰ ਗੋਲਡ ਮੈਡਲ ਅਤੇ JSFH Khalsa senior secondary school Nawanshahr ਦੇ ਬੈਸਟ ਸਟੂਡੈਂਟ ਨੂੰ ਗੋਲਡ ਮੈਡਲ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਪਹਿਲੇ ਨੰਬਰ ਤੇ ਆਉਣ ਵਾਲੀ ਟੀਮ ਨੂੰ 51,000 ਦਾ ਇਨਾਮ ਅਤੇ ਦੂਸਰੇ ਨੰਬਰ ਤੇ ਆਉਣ ਵਾਲੀ ਟੀਮ ਨੂੰ 41,000 ਦਾ ਇਨਾਮ ਜਿਹੜਾ ਦਿੱਤਾ ਜਾਵੇਗਾ। ਇਹ ਜਿਹੜਾ ਟੂਰਨਾਮੈਂਟ ਹੈ, ਹਰ ਸਾਲ ਦੀ ਤਰ੍ਹਾਂ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਕਰਵਾਇਆ ਜਾਂਦਾ ਹੈ। ਸੋ ਯੂਥ ਫੁੱਟਬਾਲ ਵੈਲਫੇਅਰ ਕਲੱਬ registered Nawanshahr ਦੇ ਵੱਲੋਂ ਜਿਹੜਾ ਇਹ ਤੁਸੀਂ ਫੁੱਟਬਾਲ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ, 19ਵਾਂ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ। ਤੁਸੀਂ ਦੇਖ ਰਹੇ ਹੋ ਗਰਾਊਂਡ ਦੇ ਵਿੱਚ ਖਿਡਾਰੀ ਕਿਵੇਂ ਖੇਡ ਰਹੇ ਨੇ। ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹੋ। Nawanshahr Sargarmiyan ਯੂਟਿਊਬ ਚੈਨਲ ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ।
ਟੂਰਨਾਮੈਂਟ ਹੋ ਰਿਹਾ, ਉਹਦੇ ਸੰਬੰਧੀ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਟੂਰਨਾਮੈਂਟ ਚੱਲ ਰਿਹਾ ਹੈ, ਇਹ ਸਾਡਾ ਯੂਥ ਫੁੱਟਬਾਲ ਵੈਲਫੇਅਰ ਕਲੱਬ ਨਵਾਂਸ਼ਹਿਰ ਵੱਲੋਂ ਕਰਾਇਆ ਜਾ ਰਿਹਾ। ਇਹ ਜਿਹੜਾ ਸਾਡਾ ਕਲੱਬ ਹੈ, 19 ਸਾਲ ਪਹਿਲਾਂ ਹੋਂਦ 'ਚ ਆਇਆ ਸੀ। ਇਹ ਕਲੱਬ ਜਿੱਦਾਂ ਜੀ ਸ਼ਹਿਰ ਦੇ ਜਿਹੜੇ ਪਲੇਅਰ ਆ, ਸਾਰਿਆਂ ਨੇ ਇਕੱਠੇ ਹੋ ਕੇ ਕਲੱਬ ਬਣਾਇਆ। ਅਸੀਂ ਪਲੇਅਰ ਹੀ ਜਦੋਂ ਕੰਮਾਂ 'ਚ ਸੈੱਟ ਹੋ ਗਏ, ਕੁਛ ਬਾਹਰ ਚਲੇ ਗਏ ਆ, ਰਲ ਮਿਲ ਕੇ ਬਾਕੀ ਸਹਿਯੋਗ ਦੇ ਨਾਲ ਟੂਰਨਾਮੈਂਟ ਕਰਾਉਂਦੇ ਆ। ਸਾਡਾ 19ਵਾਂ ਟੂਰਨਾਮੈਂਟ ਆ, ਸਾਨੂੰ 19 ਸਾਲ ਹੋ ਗਏ ਟੂਰਨਾਮੈਂਟ ਕਰਾਉਂਦੇ ਨੂੰ। ਅਸੀਂ ਚਾਹੁੰਦੇ ਹਾਂ ਸ਼ਹਿਰ ਵਾਲੇ ਵੀ ਆ ਕੇ ਦੇਖਣ। ਪਿੰਡਾਂ 'ਚ ਤਾਂ ਸਾਡਾ ਟੂਰਨਾਮੈਂਟ ਬਹੁਤ ਮਸ਼ਹੂਰ ਹੋਇਆ। ਪਿੰਡਾਂ ਦੀਆਂ ਟੀਮਾਂ ਜਿਹੜੇ ਵੀ ਖੇਡਦੇ ਆ, ਇਹਨੂੰ ਵਰਲਡ ਕੱਪ ਮੰਨ ਕੇ ਚੱਲਦੀਆਂ ਵੀ ਵਰਲਡ ਕੱਪ ਖੇਡਣਾ ਸੀ, ਪਰ ਸ਼ਹਿਰ ਦੇ ਲੋਕੀ ਨਹੀਂ ਇੰਨਾ ਆ ਰਹੇ। ਉਹਨਾਂ ਨੂੰ ਨਾ ਜਾਣਕਾਰੀ ਨਹੀਂ, ਕੁਛ ਨਹੀਂ, ਜਾਂ ਸਾਡੇ ਕੋਲ ਪਹਿਚਾਣ ਨਹੀਂ ਹੁੰਦੀ, ਸਾਡੇ 'ਚ ਹੀ ਕਮੀ ਹੋ ਸਕਦੀ ਆ, ਠੀਕ ਹੈ ਨਾ। ਅਸੀਂ ਇਹ ਚਾਹੁੰਦੇ ਹਾਂ ਵੀ ਸ਼ਹਿਰ ਆ ਕੇ ਦੇਖਣ। ਸਾਡਾ 19ਵਾਂ ਟੂਰਨਾਮੈਂਟ, ਪਿੰਡ ਪੱਧਰਾ ਟੂਰਨਾਮੈਂਟ ਆ ਤੇ ਸਾਹਿਬਜ਼ਾਦੇ ਦੀ ਯਾਦ 'ਚ ਕਰਾਇਆ ਜਾਂਦਾ, ਉਹਨਾਂ ਨੂੰ ਸ਼ਹੀਦੀ ਨੂੰ ਸਮਰਪਿਤ ਆ, ਜਿਨ੍ਹਾਂ ਨੇ ਸਾਡੇ ਲਈ ਸਾਰਾ ਕੁਝ ਵਾਰ ਦਿੱਤਾ। ਅਸੀਂ ਉਹਨਾਂ ਦੀ ਯਾਦ ਵਿੱਚ ਟੂਰਨਾਮੈਂਟ ਕਰਾਉਂਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਸਾਰੇ ਸ਼ਹਿਰ ਦੇ ਲੋਕੀ ਆ ਕੇ ਦੇਖਣ ਅਸੀਂ ਕੀ ਕਰਦੇ ਹਾਂ, ਸਾਡਾ ਸਹਿਯੋਗ ਦੇਣ। ਟੂਰਨਾਮੈਂਟ ਵਧੀਆ ਤਰੀਕੇ ਨਾਲ ਚੱਲਦਾ ਆ, ਆ ਕੇ ਦੇਖਣ ਕੀ ਕਰਦੇ ਹਾਂ ਅਸੀਂ। ਬਾਕੀ ਸਿੰਘ ਜੀ ਤੁਹਾਨੂੰ ਡਿਟੇਲ 'ਚ ਜਾਣਕਾਰੀ ਦੇਣਗੇ।
ਹਾਂਜੀ।
ਚਾਰ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ 19ਵਾਂ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ JSFH Khalsa senior secondary school ਦੀ ਗਰਾਊਂਡ ਦੇ ਵਿੱਚ ਚੱਲ ਰਿਹਾ ਆ। ਇਹਦੇ ਵਿੱਚ ਟੋਟਲ 16 ਟੀਮਾਂ ਜਿਹੜੀਆਂ ਆ ਕੁਆਲੀਫਾਈ ਕਰਕੇ ਫਾਈਨਲ ਰਾਊਂਡ ਦੇ ਵਿੱਚ ਪਹੁੰਚੀਆਂ ਨੇ ਤੇ ਉਹਨਾਂ ਦੇ ਮੈਚਿਸ ਜਿਹੜੇ ਆ ਉਹ ਸਾਡੇ 24 ਤਰੀਕ ਤੋਂ ਸ਼ੁਰੂ ਹੋ ਕੇ 29 ਤਰੀਕ ਤੱਕ ਚੱਲਣਗੇ। 29 ਤਰੀਕ ਦਿਨ ਐਤਵਾਰ ਨੂੰ ਜਿਹੜਾ ਆ ਇਨਾਮਾਂ ਦੀ ਵੰਡ ਹੋਵੇਗੀ ਅਤੇ ਫਾਈਨਲ ਮੁਕਾਬਲੇ ਹੋਣਗੇ। ਇਹਦੇ ਵਿਚਕਾਰ ਜਿਹੜੇ ਆ ਸ਼ੋਅ ਮੈਚ ਵੀ ਹੋਣਗੇ ਅਤੇ ਨਾਲ ਦੀ ਨਾਲ ਬੱਚਿਆਂ ਦੀਆਂ ਟੀਮਾਂ ਜਿਹੜੀਆਂ ਸੀ ਟੀਮ ਆ, ਉਹਨਾਂ ਦੇ ਵੀ ਮੈਚਿਸ ਜਿਹੜੇ ਆ ਉਹ ਕਰਵਾਏ ਜਾਣਗੇ। ਇਹਦੇ ਵਿੱਚ ਜਿਹੜਾ ਹੈ ਪਹਿਲਾ ਇਨਾਮ ਆ ਜਿਹੜਾ ਉਹ 51,000 ਰੁਪਏ ਦਾ ਆ ਤੇ ਦੂਸਰਾ ਇਨਾਮ ਜਿਹੜਾ ਆ ਉਹ 41,000 ਰੁਪਏ ਦਾ ਆ। ਗੁਰੂ ਕਾ ਲੰਗਰ ਜਿਹੜਾ ਆ ਉਹ ਸਾਰੇ ਦਿਨ ਅਟੁੱਟ ਜਿਹੜਾ ਆ ਉਹ ਵਰਤਦਾ ਆ। ਸੋ ਸਾਡੇ ਸਾਰਿਆਂ ਅੱਗੇ ਬੇਨਤੀ ਆ, ਜਿੰਨੇ ਵੀ ਸਾਡੇ ਸ਼ਹਿਰ ਨਿਵਾਸੀ ਆ, ਕਿ ਉਹ ਵੱਧ ਤੋਂ ਵੱਧ ਇਸ ਟੂਰਨਾਮੈਂਟ ਨੂੰ ਦੇਖਣ ਲਈ ਪਹੁੰਚਣ। ਅਸੀਂ ਖੁਦ ਜਿਹੜੇ ਆ ਆਪਣੇ ਪਲੇਅਰਸ ਜਿਹੜੇ ਆ ਉਹਨਾਂ ਨੇ ਹੀ ਉਪਰਾਲਾ ਕਰਕੇ ਇਸ ਵਾਰੀ 19ਵੇਂ ਟੂਰਨਾਮੈਂਟ ਤੱਕ ਅਸੀਂ ਪਹੁੰਚੇ ਆ। ਸੋ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਕਿ ਇਸ ਟੂਰਨਾਮੈਂਟ ਨੂੰ ਆ ਕੇ ਦੇਖਣ ਅਤੇ ਆਨੰਦ ਮਾਣਨ। ਜਿੱਥੇ ਅਸੀਂ ਖਿਡਾਰੀ ਜਿਹੜੇ ਆ ਉਹ ਪੈਦਾ ਕਰ ਰਹੇ ਹਾਂ, ਨਾਲ ਦੀ ਨਾਲ ਅਸੀਂ ਖੇਡਾਂ ਦੇ ਵਿੱਚ ਨਸ਼ਿਆਂ ਤੋਂ ਵੀ ਜਿਹੜਾ ਦੂਰ ਹੋਣ ਦਾ ਸੰਦੇਸ਼ ਉਹ ਬੱਚਿਆਂ ਨੂੰ ਦੇ ਰਹੇ ਹਾਂ। ਸੋ ਸਾਰੇ ਹੀ ਖੇਡ ਪ੍ਰੇਮੀਆਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਇਸ ਟੂਰਨਾਮੈਂਟ ਨੂੰ ਆ ਕੇ ਇੱਥੇ ਦੀ ਰੌਣਕ ਵਧਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਫੁੱਟਬਾਲ ਟੂਰਨਾਮੈਂਟ 19ਵਾਂ ਚੱਲ ਰਿਹਾ ਆ ਤੇ ਅਸੀਂ ਹਰ ਸਾਲ ਦਸੰਬਰ ਦੇ ਵਿੱਚ ਕਰਾਉਂਦੇ ਹਾਂ ਤੇ ਕੋਸ਼ਿਸ਼ ਕਰੀਦਾ ਬਿਲਕੁਲ ਫੇਅਰ ਟੂਰਨਾਮੈਂਟ ਹੋਵੇ, ਜਿਹੜੇ ਟੀਮ ਡਿਜ਼ਰਵ ਕਰਦੀ ਆ, ਕੈਪੇਬਲ ਆ, ਉਹੀ ਜਿੱਤੇ। ਅਸੀਂ ਹਰ ਸਾਲ ਨਵਾਂਸ਼ਹਿਰ ਜੇ ਕੁਆਲੀਫਾਈ ਨਹੀਂ ਕੀਤਾ ਤਾਂ ਉਹਦਾ ਮੈਚ ਪਹਿਲਾਂ ਕਰਾਈਦਾ ਤਾਂ ਕਿ ਕੁਆਲੀਫਾਈ ਕਰੇ, ਫਿਰ ਅੱਗੇ ਮੈਚ ਖੇਡੇ। ਤੇ ਧੰਨਵਾਦ ਜੀ।